ਹਾਂਜੀ, ਆਪਾਂ ਸਾਰਿਆਂ ਨੂੰ ਪਤਾ ਕਿ ਸਾਉਣ ਦਾ ਮਹੀਨਾ ਚੜ੍ਹ ਗਿਆ। ਖਾਸ ਤੌਰ ਤੇ ਭੈਣਾਂ ਨੂੰ ਜਿਹੜਾ ਸਾਉਣ ਦੇ ਮਹੀਨੇ ਦਾ ਵੱਧ ਚਾਅ ਹੁੰਦਾ, ਕਿਉਂਕਿ ਇੰਨੀ ਦਿਨੀਂ ਭੈਣਾਂ ਕੋਲੇ ਪੇਕੀ ਆਉਣ ਦਾ ਇੱਕ ਮੌਕਾ ਹੁੰਦਾ, ਸਹੇਲੀਆਂ ਸਹੇਲੀਆਂ ਨੂੰ ਮਿਲਦੀਆਂ ਨੇ। ਤੇ ਇਸ ਤੋਂ ਵੱਡੀ ਗੱਲ ਕਿ ਗੱਲ ਫਿਰ ਆਣ ਕੇ ਟਿਕ ਜਾਂਦੀ ਹੈ, ਕਈ ਵੀਰ ਆ ਜਿਹੜੇ ਭੈਣਾਂ ਨੂੰ ਸੰਧਾਰਾ ਦੇ ਕੇ ਆਉਂਦੇ ਨੇ ਤੇ ਕਈ ਅਭਾਗਣਾਂ ਭੈਣਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਦੇ ਨਾਲ ਦੇ ਜੰਮੇ ਨਹੀਂ ਹੁੰਦੇ। ਕਈਆਂ ਦੇ ਨਾਲ ਦੇ ਜੰਮੇ ਹੁੰਦੇ ਆ, ਪਰ ਕਬੀਲਦਾਰੀਆਂ ਦੇ ਬੋਝ ਦੇ ਵਿੱਚ ਉਹ ਇਸ ਤਰ੍ਹਾਂ ਜਕੜੇ ਹੁੰਦੇ, ਉਹ ਚਾਹੁੰਦਿਆਂ ਹੋਇਆਂ ਵੀ ਆਪਣੀਆਂ ਭੈਣਾਂ ਕੋਲੇ ਨਹੀਂ ਜਾ ਸਕਦੇ। ਉੱਥੇ ਮੈਂ ਸਹੁਰਾ ਪਰਿਵਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦੀ ਹਾਂ ਇਸ ਵੀਡੀਓ ਦੌਰਾਨ ਕਿ ਜਿਹੜੀਆਂ ਸੱਸਾਂ ਉਹ ਬੜੇ ਤਾਨੇ ਮਿਹਣੇ ਮਾਰਦੀਆਂ ਨੇ, ਨੂੰਹਾਂ ਨੂੰ ਕਹਿੰਦੀਆਂ ਤੇਰਾ ਸੰਧਾਰਾ ਨਹੀਂ ਆਇਆ, ਤੇਰਾ ਵੀਰ, ਮਤਲਬ ਕਿ ਮੈਂ ਆਪਦੇ ਤੇ ਜੇ ਗੱਲ ਕਰਾਂ ਤਾਂ ਮੇਰੇ ਵੀ ਇਨ-ਲਾਸ ਦੇ ਵਿੱਚ ਇਹ ਗੱਲਾਂ ਹੋਈਆਂ, ਤੇਰਾ ਭਰਾ ਨਹੀਂ ਰੱਖੜੀ ਬਣਾਉਣ ਆਇਆ, ਤੇਰਾ ਭਰਾ ਕਾਹਦਾ। ਸੋ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ, ਜਦੋਂ ਤੁਸੀਂ ਇੱਕ ਕੁੜੀ ਨੂੰ ਇੱਦਾਂ ਦੀਆਂ ਗੱਲਾਂ ਕਰਦੇ ਹੋ ਤਾਂ ਉਹ ਕੁੜੀ ਕੁੜੀ ਆ ਜਿਹੜੀ ਉਹ ਅੰਦਰ ਤੱਕ ਟੁੱਟ ਜਾਂਦੀ ਆ, ਕਿਉਂਕਿ ਜਿਹੜੇ ਮਾਪਿਆਂ ਨੇ ਤੁਹਾਨੂੰ ਧੀ ਦੇਤੀ, ਆਪਦੇ ਕਾਲਜੇ ਦਾ ਟੁਕੜਾ ਕੱਢ ਕੇ ਤੁਹਾਨੂੰ ਦੇਤਾ, ਤੇ ਮੈਨੂੰ ਲੱਗਦਾ ਉਸ ਤੋਂ ਵੱਡਾ ਨਾ ਤਾਂ ਕੋਈ ਦਾਜ ਦਾ ਸਮਾਨ ਹੋ ਸਕਦਾ ਤੇ ਨਾ ਉਸ ਤੋਂ ਵੱਡਾ ਕੋਈ ਜਿਹੜਾ ਸੰਧਾਰਾ ਹੋ ਸਕਦਾ, ਕਿਉਂਕਿ ਸਾਰਾ ਦਿਨ ਤੁਹਾਨੂੰ ਇੱਕ ਫ੍ਰੀ ਦੀ ਨੌਕਰ ਦੀ ਤਰ੍ਹਾਂ ਤੁਹਾਡੇ ਘਰ 'ਚ ਕੰਮ ਕਰਦੀ ਆ। ਸੁਬਾਹ ਉੱਠਣ ਤੋਂ ਲੈ ਕੇ ਰਾਤ ਦੇ ਸੌਣ ਤੱਕ ਉਹਨੂੰ ਹਰ ਪਰਿਵਾਰ ਦੀ, ਹਰ ਜੀਅ ਦੀ ਹਰ ਜ਼ਿੰਮੇਵਾਰੀ ਉਹ ਨਿਭਾਉਂਦੀ ਆ। ਉਹਨੂੰ ਖਿਆਲ ਹੁੰਦਾ ਕਿ ਇਸ ਇਨਸਾਨ ਨੂੰ ਆਹ ਚੀਜ਼ ਚਾਹੀਦੀ, ਮੇਰੇ ਘਰ 'ਚ ਇਸ ਨੂੰ ਆਹ ਚਾਹੀਦੀ ਆ, ਬੱਚਿਆਂ ਦੀ ਦੇਖ ਰੇਖ ਕਰਨਾ, ਹੈ ਨਾ। ਸੁਬਾਹ ਤੋਂ ਲੈ ਕੇ ਸ਼ਾਮ ਤੱਕ ਉਹ ਧੀ ਇਹਨਾਂ ਚੀਜ਼ਾਂ ਦੇ ਵਿੱਚ ਬਿਜ਼ੀ ਰਹਿੰਦੀ ਆ। ਪਰ ਅਫਸੋਸ ਜਦੋਂ ਇਸ ਤਰ੍ਹਾਂ ਦੀਆਂ ਉਸ ਧੀ ਨੂੰ ਸੁਣਨੀਆਂ ਪੈ ਜਾਣ ਤਾਂ ਉਸ ਧੀ ਦੇ ਮਨ ਦੇ ਉੱਤੇ ਕੀ ਬੀਤਦੀ ਆ, ਸੁਭਾਵਿਕ ਹੀ ਅਸੀਂ ਸਾਰੇ ਇਹਨਾਂ ਚੀਜ਼ਾਂ ਤੋਂ ਜਾਣੂ ਆ ਕਿ ਉਦੋਂ ਬੰਦੇ ਦਾ ਮਨ ਟੁੱਟ ਜਾਂਦਾ ਜਦੋਂ ਕੋਈ ਮਿਹਣਾ ਮਾਰਦੇ ਜਾਂ ਕਹਿ ਦੇ। ਸੋ ਇੱਥੇ ਮੇਰੀ ਸਹੁਰਾ ਪਰਿਵਾਰ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਕਿਉਂਕਿ ਕਈਆਂ ਭੈਣਾਂ ਨੇ ਕਹਿ ਕੇ ਵੀਡੀਓ ਪਵਾਈ ਆ ਕਿ ਭੈਣੇ ਜ਼ਰੂਰ ਇਸ ਮੈਟਰ ਤੇ ਜ਼ਰੂਰ ਬੋਲੀਂ। ਉਹ ਤੇ ਮੇਰੀ ਸਹੁਰਾ ਪਰਿਵਾਰ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੇਕਰ ਤੁਹਾਡੀ ਪਹਿਲਾਂ ਭੁੱਖ ਨਹੀਂ ਕ ਮਰੀ ਤਾਂ ਸੰਧਾਰੇ ਆਉਣ ਨਾਲ ਜ਼ਿਆਦਾ ਨਹੀਂ ਮਰਨੀ। ਤੁਸੀਂ ਉਸ ਧੀ ਦੇ ਪੇਕਿਆਂ ਦੇ ਲੀੜੇ ਲੱਤੇ ਪਾ ਕੇ ਜ਼ਿੰਦਗੀ ਬਸਰ ਨਹੀਂ ਕਰਨੀ ਗੀ। ਹਰ ਇੱਕ ਮਾਪਿਆਂ ਨੂੰ ਪਤਾ ਹੁੰਦਾ ਕਿ ਉਹ ਆਪਦੀਆਂ ਧੀਆਂ ਲਈ ਕੀ ਕਰਨ ਤੇ ਕਿਵੇਂ ਕਰਨ, ਹੈ ਨਾ। ਤੇ ਸੋ ਕਦੇ ਵੀ ਇਸ ਤਰ੍ਹਾਂ ਦਾ ਧੀਆਂ ਨੂੰ ਮਿਹਣਾ ਨਾ ਮਾਰਿਆ ਕਰੋ ਕਿ ਹਾਂ ਤੇਰਾ ਭਰਾ ਨਹੀਂ ਆਇਆ, ਤੇਰਾ ਸੰਧਾਰਾ ਲੈ ਕੇ ਤੇਰਾ ਪਿਓ ਨਹੀਂ ਆਇਆ, ਕਿਉਂਕਿ ਜਿੰਨੇ ਜੋਗੇ ਮਾਪੇ ਹੁੰਦੇ ਆ ਨਾ, ਕੋਈ ਮਾਂ ਬਾਪ ਕਿਸੇ ਧੀ ਤੋਂ ਲੁਕਦਾ ਨਹੀਂ। ਜੇ ਕੋਈ ਪੰਜ ਦੇਣ ਜੋਗਾ ਨਾ ਤੇ ਉਹ ਧੀ ਦੀ ਮੁੱਠ 'ਚ ਪੰਜ ਵੀ ਦੇ ਕੇ ਜਾਂਦਾ, ਜੇ ਕੋਈ ਪੰਜਾਹ ਦੇਣ ਜੋਗਾ ਆਪਦੀ ਧੀ ਦੀ ਮੁੱਠ 'ਚ ਪੰਜਾਹ ਵੀ ਦਿੰਦਾ, ਕਿਉਂਕਿ ਸਿਆਣੇ ਕਹਿੰਦੇ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਇਸੇ ਕਰਕੇ ਬੁਢਾਪੇ ਦੇ ਵਿੱਚ ਧੀਆਂ ਹੀ ਚੇਤੇ ਆਉਂਦੀਆਂ ਨੇ।
ਕਿਉਂਕਿ ਜਿਹੜਾ ਧੀ ਦੇ ਨਾਲ ਮਾਪਿਆਂ ਦਾ ਦੁੱਖ ਸੁੱਖ ਆ, ਉਹ ਕਿਸੇ ਦੇ ਨਾਲ ਨਹੀਂ। ਪਰ ਇਹ ਚੀਜ਼ ਨੂੰ ਕਦੋਂ ਅਸੀਂ ਸਮਝਦੇ ਹਾਂ? ਜਦੋਂ ਸਾਡੀਆਂ ਆਪਣੀਆਂ ਦੇ ਨਾਲ ਹੋਣ ਲੱਗ ਜਾਂਦੀਆਂ, ਜਦੋਂ ਸਾਡੀਆਂ ਆਪਣੀਆਂ ਬੱਚੀਆਂ ਨੂੰ ਮਿਹਣੇ ਵੱਜਣ ਲੱਗ ਜਾਂਦੇ ਆ, ਉਦੋਂ ਫਿਰ ਸਾਨੂੰ ਯਾਦ ਆਉਂਦਾ ਕਿ ਅਸੀਂ ਵੀ ਆਪਦੀ ਨੂੰਹ ਨੂੰ ਇੰਨਾ ਕੁ ਤੰਗ ਕੀਤਾ, ਸਾਡੀ ਨੂੰਹ ਵੀ ਸਾਡੇ ਤੋਂ ਇੰਨੀ ਕੁ ਦੁਖੀ ਸੀ। ਠੀਕ ਸੀ, ਉਹ ਬੋਲ ਨਹੀਂ ਸੀ ਸਕਦੀ ਸਾਡੇ ਅੱਗੇ, ਪਰ ਜੇ ਅੱਜ ਸਾਡੀ ਧੀ 'ਤੇ ਗੱਲ ਆਈ ਆ ਤਾਂ ਅਸੀਂ ਪੂਰਾ ਅਸਮਾਨ ਆ ਜਿਹੜਾ ਘਰ ਆ, ਉਹ ਸਿਰ 'ਤੇ ਚੱਕ ਲਿਆ। ਧੀ ਜਿਹੜੀ ਤਿਉਹਾਰ ਬਣਾਈ ਆ ਨਾ, ਸਹੀ ਮਾਇਨਿਆਂ 'ਚ ਇਹ ਤਿਉਹਾਰ ਲੈਣ ਦੇਣ ਦੇ ਨਹੀਂ ਬਣੀ, ਇਹ ਤਿਉਹਾਰ ਸਾਡੇ ਆਪਸੀ ਮਿਲ ਵਰਤਨ ਦੀ ਭਾਵਨਾਵਾਂ ਨੂੰ ਕਾਇਮ ਰੱਖਣ ਲਈ ਬਣੀ ਆ, ਸਾਡੇ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਲਈ ਬਣੀ ਆ। ਜੇ ਸਾਉਣ ਦਾ ਮਹੀਨੇ ਦੀ ਆਪਾਂ ਗੱਲ ਕਰੀਏ ਤਾਂ ਸਾਉਣ ਦਾ ਮਹੀਨਾ ਜਿਹੜਾ, ਦੇਖੋ ਹੁਣ ਇਸ ਮਹੀਨੇ ਦੇ ਵਿੱਚ ਨਵੀਆਂ ਵਿਆਹੀਆਂ ਕੁੜੀਆਂ ਨੇ ਸੁਭਾਵਿਕ ਪੇਕੀ ਪਹਿਲੇ ਸਾਉਣ ਨੂੰ ਆਉਣਾ ਹੀ ਹੁੰਦਾ। ਅਤੇ ਜਦੋਂ ਅਸੀਂ ਪੜ੍ਹਦੇ ਹੁੰਦੇ ਹਾਂ, ਭੈਣ ਭਰਾ ਸਾਡੇ ਕਿਤੇ ਨਾ ਕਿਤੇ ਦੁੱਖ ਸੁੱਖ ਦੇ ਵਿੱਚ ਸਾਨੂੰ ਮਿਲਦੇ ਰਹਿੰਦੇ ਆ, ਪਰ ਜਿਹੜੀਆਂ ਨਾਲ ਦੀਆਂ ਸਹੇਲੀਆਂ ਹੁੰਦੀਆਂ ਨਾ, ਉਹ ਬੜੀਆਂ ਔਖੀਆਂ ਮਿਲਦੀਆਂ। ਸਹੇਲੀਆਂ ਜਿਹੜੀਆਂ ਨਾ, ਉਹ ਮਿਲਣੀਆਂ ਬਹੁਤ ਔਖੀਆਂ ਹੁੰਦੀਆਂ। ਉਹ ਜਿਹੜੇ ਸਾਡੇ ਸਾਂਝੇ ਤਿਉਹਾਰ ਆ ਨਾ, ਉਹਨਾਂ ਦੇ ਵਿੱਚ ਮਿਲਿਆ ਜਾ ਸਕਦਾ। ਜਾਂ ਪਿੰਡ ਪਿੰਡ ਧੀਆਂ ਦੇ ਮੇਲੇ ਕਰਵਾਏ ਜਾਂਦੇ ਆ, ਉਹਨਾਂ ਧੀ ਧੀਆਂ ਧੀਆਂ ਦੇ ਮੇਲਿਆਂ ਦੇ ਵਿੱਚ ਹਰ ਅੱਸੀ ਸਾਲ ਦੀ ਔਰਤ ਤੋਂ ਲੈ ਕੇ, ਮਤਲਬ ਕਿ ਜੇ ਅਸੀਂ ਨੀਚਲੇ ਲੈਵਲ ਤੱਕ ਆਈਏ, ਅਠਾਰਾਂ ਸਾਲ ਦੀ ਧੀ ਤੱਕ, ਮੈਕਸੀਮਮ ਅਠਾਰਾਂ ਕੁ ਸਾਲ ਦੀ ਏਜ 'ਚ ਹੁਣ ਮੈਰਿਜਾਂ ਹੋਣ ਲੱਗ ਗਈਆਂ ਨੇ। ਸੋ ਸਾਰੀਆਂ ਨੂੰ ਬੁਲਾਇਆ ਜਾਂਦਾ ਅਤੇ ਉਦੋਂ ਬੜਾ ਸਮਾਂ ਬਚਪਨ ਯਾਦ ਕਰਕੇ ਸਕੂਨ ਜਿਹੜਾ ਮਿਲਦਾ ਨਾ ਤੁਹਾਨੂੰ, ਡਿਪਰੈਸ਼ਨ ਤੋਂ ਜਿਹੜੀ ਰਾਹਤ ਮਿਲਦੀ ਆ, ਉਹ ਤੁਹਾਨੂੰ ਕਿਸੇ ਮੈਡੀਸਨ ਨਾਲ ਨਹੀਂ ਮਿਲ ਸਕਦੀ। ਕਿਉਂਕਿ ਇੱਕ ਸਹੇਲੀ ਦਾ ਹੋਣਾ, ਦੋਸਤ ਦਾ ਹੋਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਆ, ਖਾਸ ਕਰਕੇ ਉਹਦਾ ਜਿਹਦੇ ਨਾਲ ਤੁਸੀਂ ਆਪਣੇ ਦਿਲ ਦੀ ਹਰ ਗੱਲ ਸ਼ੇਅਰ ਕਰ ਸਕਦੇ ਹੋ, ਆਪਣੇ ਪਰਿਵਾਰਕ ਗੱਲ ਸ਼ੇਅਰ ਕਰ ਸਕਦੇ ਹੋ, ਜਿਹੜੀ ਤੁਸੀਂ ਬੱਚਿਆਂ ਨਾਲ, ਮਾਂ ਬਾਪ ਨਾਲ, ਕਿਸੇ ਨਾਲ ਨਹੀਂ ਸ਼ੇਅਰ ਕਰ ਸਕਦੇ। ਇੱਕ ਤੁਹਾਡੀ ਉਹ ਸਹੇਲੀ ਹੁੰਦੀ ਆ ਬਚਪਨ ਦੀ, ਜਿਹਦੇ ਨਾਲ ਤੁਸੀਂ ਆਪਦੀ ਜ਼ਿੰਦਗੀ ਦੇ ਹਰ ਸੁੱਖ ਦੁੱਖ ਨੂੰ ਵੰਡ ਸਕਦੇ ਹੋ। ਅਤੇ ਸੋ ਇਹ ਜਿਹੜੇ ਸੰਧਾਰੇ ਆ, ਇਹ ਤਾਂ ਇੱਕ ਤਿਉਹਾਰ ਬਣਾਏ ਆ ਆਉਣ ਜਾਣ ਲਈ, ਮਿਲਣ ਵਰਤਣ ਲਈ। ਜੇ ਦੀਵਾਲੀ ਆਉਂਦੀ ਆ, ਉਹਦੇ ਵਿੱਚ ਵੀ ਇਹ ਆ ਵੀ ਪੇਕੇ ਧੀ ਦੇ ਘਰੇ ਜਾਣ, ਉਵੇਂ ਸਾਡੇ ਨਿੱਜੀ ਰੁਝੇਵੇਂ ਆ, ਅਸੀਂ ਘਰਾਂ ਤੋਂ ਨਿਕਲਦੇ ਨਹੀਂ। ਦੇਖੋ, ਇੱਕ ਚੀਜ਼ ਵੱਲ ਵੇਖ ਕੇ ਮੈਂ ਬੜੀ ਹੈਰਾਨ ਹੁੰਦੀ ਹਾਂ, ਮੈਂ ਵੀ, ਮੇਰੀ ਮਾਂ ਵੀ, ਮੇਰੇ ਭੈਣ ਭਾਈ ਵੀ, ਤੁਸੀਂ ਵੀ, ਤੁਹਾਡੇ ਭੈਣ ਭਾਈ ਵੀ, ਸਾਨੂੰ ਕਿਸੇ ਵੀ ਸਾਡੇ ਰਿਸ਼ਤੇਦਾਰ ਦਾ ਫੋਨ ਆ ਜੇ ਨਾ ਕਿ ਆ ਜਾਓ ਮਿਲ ਜਾਓ, ਅਸੀਂ ਕਹਿੰਦੇ ਹਾਂ ਟਾਈਮ 'ਚੋਂ ਟਾਈਮ ਜ਼ਰੂਰ ਕੱਢਾਂਗੇ, ਟਾਈਮ ਨਹੀਂ ਲੱਗਾ ਹਲੇ, ਆ ਨਹੀਂ ਹੁੰਦਾ ਸਾਡੇ ਤੋਂ। ਸੁਭਾਵਿਕ ਆ ਇਹ ਚੀਜ਼ਾਂ। ਮੈਨੂੰ ਲੱਗਦਾ ਜਦੋਂ ਮੇਰੇ ਹਸਬੈਂਡ ਦੀ ਡੈਥ ਹੋਈ ਆ, ਗਿਆਰਾਂ ਸਾਲ ਹੋ ਚਲੇ। ਗਿਆਰਾਂ ਸਾਲਾਂ ਵਿੱਚ ਦੀ ਮੈਨੂੰ ਨਹੀਂ ਲੱਗਦਾ ਮੈਂ ਕਿਸੇ ਵੀ ਆਪਦੀ ਨਿੱਜੀ ਰਿਸ਼ਤੇਦਾਰੀ 'ਚ ਗਈ ਹੋਊਂਗੀ। ਨਥਿੰਗ। ਮੈਂ ਸਿਰਫ ਲੋਕਾਂ ਦੇ ਮਸਲਿਆਂ 'ਚ ਜਾਂਦੀ ਹਾਂ, ਲੋਕਾਂ 'ਚ ਲੋਕਾਂ ਦੀਆਂ ਮਸਲਿਆਂ ਨੂੰ ਸੁਣਦੀ ਹਾਂ, ਉਹਨਾਂ ਨੂੰ ਸੋਲਵ ਕਰਨ 'ਚ ਲੱਗੀ ਰਹਿੰਦੀ ਹਾਂ। ਨਿੱਜੀ ਰਿਸ਼ਤੇ ਕੀ ਆ ਸਾਡੇ? ਸਾਡੇ ਨਾਨਕੇ, ਸਾਡੇ ਦਾਦਕੇ, ਸਾਡੀਆਂ ਮਾਸੀਆਂ, ਸਾਡੀਆਂ ਭੂਆ, ਸਾਡੇ ਮਾਮੇ, ਜਾਂ ਜੇ ਇਨ ਲਾਸ ਫੈਮਿਲੀ 'ਚੋਂ ਅਸੀਂ ਗੱਲ ਕਰੀਏ, ਨਨਾਣ ਅਤੇ ਭਰਜਾਈ ਦਾ ਰਿਸ਼ਤਾ ਸਭ ਤੋਂ ਬੈਸਟ ਹੈ, ਹੈ ਨਾ। ਅਤੇ ਮੈਨੂੰ ਲੱਗਦਾ ਵੀ ਮੇਰਾ ਟਾਈਮ ਨਹੀਂ ਲੱਗਾ। ਇੱਕ ਸਿਸਟਰ ਕੋਲੇ ਮੈਂ ਗਈ ਹਾਂ ਅਤੇ ਮੈਨੂੰ ਬੜਾ ਕਈ ਵਾਰੀ ਅਫਸੋਸ ਹੁੰਦਾ ਕਿ ਉਸ ਭੈਣ ਕੋਲੇ ਮੈਂ ਗਈ ਉਹਦੀ ਸਾਸੂ ਮਾਂ ਦੀ ਡੈਥ 'ਤੇ, ਸੰਸਕਾਰ ਕਰਾਉਣ ਗਈ, ਭੋਗ 'ਤੇ ਗਈ। ਉਹਦੇ ਬ੍ਰਦਰ ਇਨ ਲਾਅ ਦੀ ਡੈਥ ਹੋ ਗਈ, ਸੰਸਕਾਰ 'ਤੇ ਗਈ, ਭੋਗ 'ਤੇ ਗਈ। ਉਹਦੇ ਦੂਜੇ ਬ੍ਰਦਰ ਇਨ ਲਾਅ ਦੀ ਡੈਥ ਹੋ ਗਈ, ਸੰਸਕਾਰ 'ਤੇ ਗਈ, ਭੋਗ 'ਤੇ ਗਈ। ਮਤਲਬ ਇਹ ਖੁਸ਼ੀ ਨਾਲ ਮੈਂ ਇੱਕ ਦਿਨ ਵੀ ਆਪਦੀ ਕਿਸੇ ਭੈਣ ਕੋਲੇ ਨਹੀਂ ਗਈ। ਸਾਡੇ ਰੁਝੇਵੇਂ ਇੱਦਾਂ ਦੇ ਆ। ਪਰ ਸੋਚ ਜਿਹੜੀ ਮੈਂ ਗੱਲ ਕਰਦੀ ਸੀ ਤੁਹਾਡੇ ਨਾਲ ਵੀ ਸੋਚ ਸਾਡੀ ਹੈ ਨਾ, ਜਦੋਂ ਕੋਈ ਸਾਡਾ ਭੈਣ ਭਾਈ, ਸਾਡਾ ਕੋਈ ਰਿਸ਼ਤੇਦਾਰ ਇਸ ਦੁਨੀਆ ਨੂੰ ਸਦਾ ਲਈ ਛੱਡ ਕੇ ਚਲਾ ਜਾਂਦਾ, ਸਾਡੇ ਕਿੱਡੇ ਮਰਜ਼ੀ ਵੱਡੇ ਰੁਝੇਵੇਂ ਹੋਣ, ਜਿੰਨਾ ਮਰਜ਼ੀ ਅਸੀਂ ਬਿਜੀ ਹੋਈਏ, ਅਸੀਂ ਸਾਰੇ ਕੰਮ ਛੱਡ ਕੇ ਅਸੀਂ ਉੱਥੇ ਪਹੁੰਚਦੇ ਹਾਂ, ਉਹ ਦੁੱਖ ਦੀ ਘੜੀ 'ਚ ਸ਼ਰੀਕ ਹੁੰਦੇ ਹਾਂ। ਪਰ ਅਫਸੋਸ, ਉਦੋਂ ਜਿਹੜਾ ਇਨਸਾਨ ਸਾਨੂੰ ਲੋਚ ਰਿਹਾ ਹੁੰਦਾ ਨਾ ਮਿਲਣ ਵਾਸਤੇ, ਉਹ ਇਨਸਾਨ ਉਦੋਂ ਸਦਾ ਦੀ ਨੀਂਦ ਸੌਂ ਜਾਂਦਾ। ਉਹ ਸਾਡੇ ਨਾਲ ਬੋਲ ਨਹੀਂ ਸਕਦਾ, ਉਹ ਸਾਡੇ ਨਾਲ ਗੱਲਾਂ ਨਹੀਂ ਕਰ ਸਕਦਾ। ਅਸੀਂ ਜਾ ਕੇ ਬਥੇਰੀ ਦੁਹਾਈ ਪਾਉਂਦੇ ਹਾਂ, ਅਸੀਂ ਰੋਂਦੇ ਹਾਂ, ਵੈਣ ਪਾਉਂਦੇ ਹਾਂ, ਕੀਰਨੇ ਪਾਉਂਦੇ ਹਾਂ, ਜਾਣ ਵਾਲੇ ਨੂੰ ਲਾਂਭੇ ਵੀ ਦਿੰਦੇ ਹਾਂ, ਜਾਣ ਵਾਲੇ ਨੂੰ ਆਪਦੇ ਮਰਿਆਂ ਦੇ ਸੁਨੇਹੇ ਵੀ ਦਿੰਦੇ ਹਾਂ ਵੀ ਜੇ ਤੈਨੂੰ ਸਾਡਾ ਮਿਲ ਗਿਆ ਤਾਂ ਸਾਡੇ ਨੂੰ ਸਾਡੇ ਹਾਲ ਦੱਸ ਦੀਂ। ਪਰ ਕੀ ਅਸੀਂ ਜਿਉਂਦੇ ਨੂੰ ਉਹਦੇ ਨਾਲ ਉਹਨੂੰ ਪੁੱਛਿਆ ਵੀ ਉਹਨੂੰ ਕੀ ਦੁੱਖ ਆ, ਜਾਂ ਉਹ ਸਾਨੂੰ ਮਿਲਣ ਲਈ ਕਿਉਂ ਲੋਚ ਰਿਹਾ, ਉਹਦੇ ਮਨ 'ਚ ਇਹੋ ਜਿਹਾ ਕਿਹੜਾ ਦਰਦ ਆ ਜਿਹੜਾ ਉਹ ਸਾਡੇ ਨਾਲ ਗੱਲ ਕਰਕੇ ਹੌਲਾ ਕਰ ਸਕਦਾ, ਖਾਸ ਕਰਕੇ ਭੈਣਾਂ ਭੈਣਾਂ ਦੀ ਸਾਂਝ ਦੇ ਵਿੱਚ ਗੱਲ ਕਰਕੇ ਜੀ। ਸੋ ਇਹ ਜਿਹੜੀਆਂ ਚੀਜ਼ਾਂ ਨਾ, ਇਹ ਚੀਜ਼ਾਂ ਬੜੀਆਂ ਜ਼ਰੂਰੀ ਹੁੰਦੀਆਂ। ਅਸੀਂ ਟੁੱਟਦੇ ਜਾ ਰਹੇ ਹਾਂ। ਜਿਉਂਦੇ ਜੀ ਤਿਉਹਾਰ ਆਉਂਦੇ ਆ ਨਾ, ਜਾਇਆ ਕਰੋ ਭੈਣਾਂ ਭਰਾਵਾਂ ਕੋਲੇ ਨਾਲ। ਪਰ ਮੇਰੀ ਸਹੁਰਾ ਪਰਿਵਾਰ ਨੂੰ ਇੱਕ ਬੇਨਤੀ, ਆਏਂ ਨਾ ਕਿਹਾ ਕਰੋ ਵੀ ਤੇਰੇ ਆਏ ਕੀ ਲੈ ਕੇ ਆਏ। ਤੁਸੀਂ ਇੰਨਾ ਸ਼ੁਕਰ ਕਰਿਆ ਕਰੋ, ਆਏ ਤਾਂ ਸਹੀ, ਇੱਕ ਧੀ ਦੇ ਮਾਪੇ ਆਣ ਕੇ ਤਾਂ ਬੈਠੇ। ਇੱਕ ਧੀ ਆ ਜਿਹੜੀ ਸਾਰੀ ਦਿਹਾੜੀ ਤੁਹਾਡੇ ਘਰੇ ਗੁੰਮਨਾਮ ਦੀ ਜ਼ਿੰਦਗੀ ਜਿਉਂ ਰਹੀ ਆ, ਉਹ ਚੰਦ ਪਲ ਆਪਦੇ ਪੇਕੇ ਆਇਆ ਤੋਂ ਹੱਸਦੀ ਤਾਂ ਹੈ, ਭੈਣਾਂ ਭਰਾਵਾਂ ਨਾਲ ਖੇਡਦੀ ਤਾਂ ਹੈ। ਨਨਾਣ ਭਰਜਾਈ ਨਾਲੋਂ ਵੱਡਾ ਕੋਈ ਰਿਸ਼ਤਾ ਨਹੀਂ, ਉਹ ਸਹੇਲੀਆਂ ਹੁੰਦੀਆਂ ਨੇ। ਪਰ ਇਹ ਰਿਸ਼ਤਾ ਵੀ ਜੇ ਕਵੇ ਕਿ ਇਕੱਲੀ ਨਨਾਣ ਨਿਭਾਈ ਜਾਵੇ, ਨਹੀਂ ਨਿਭਣਾ। ਜੇ ਕਹੀਏ ਇਕੱਲੀ ਭਰਜਾਈ ਨਿਭਾਈ ਜਾਵੇ, ਨਹੀਂ ਨਿਭਣਾ। ਕਿਉਂਕਿ ਭਰਜਾਈ ਦਾ ਜ਼ੋਰ ਆ ਨਾ ਜਿਹੜਾ ਸਹੁਰਾ ਪਰਿਵਾਰ ਦੇ ਵਿੱਚ, ਜੇ ਉਹਦੀ ਨਨਾਣ ਉਹਦੀ ਚੰਗੀ ਸਹੇਲੀ ਆ ਤਾਂ ਉਹਦਾ ਉਹਦੇ ਸਿਰ 'ਤੇ ਹੁੰਦਾ, ਉਹਨਾਂ ਹਸਬੈਂਡ ਦੇ ਸਿਰ 'ਤੇ ਨਹੀਂ ਹੁੰਦਾ। ਕਿਉਂਕਿ ਜਦੋਂ ਘਰ 'ਚ ਕੋਈ ਗੱਲ ਹੁੰਦੀ ਹੈ ਨਾ, ਤਾਂ ਉਹਦੇ ਮਨ 'ਚ ਇੱਕ ਵਿਚਾਰ ਹੁੰਦਾ ਭਰਜਾਈ ਦੇ ਵੀ ਮੇਰੀ ਹੋਰ ਕੋਈ ਸੁਣੇ ਸੁਣੇ ਨਾ ਸੁਣੇ, ਪਰ ਮੇਰੀ ਜਦੋਂ ਨਨਾਣ ਆਈ ਨਾ, ਮੈਂ ਉਹਦੇ ਕੋਲੇ ਵਾਰ ਲਾਉਣੀ ਆ ਵੀ ਤੇਰਾ ਵੀਰ ਮੇਰੇ ਨਾਲ ਐਂ ਕਰਦਾ ਜਾਂ ਆਪਣੇ ਮੰਮੀ ਪਾਪਾ ਮੇਰੇ ਨਾਲ ਐਂ ਕਰਦੇ ਆ। ਪਰ ਜਦੋਂ ਉਹ ਨਨਾਣਾਂ ਖੁੰਦਕਾਂ ਰੱਖਣ ਨਾ, ਮੂੰਹ 'ਤੇ ਉਸ ਭਰਜਾਈ ਦੀਆਂ ਹੋਣ ਅਤੇ ਪਿੱਠ ਪਿੱਛੇ ਪੱਖ ਹੋਰਾਂ ਦੇ ਪੂਰਨ, ਉਦੋਂ ਉਹ ਔਰਤ ਟੁੱਟਦੀ ਆ। ਮੈਂ ਤੁਹਾਨੂੰ ਦੱਸ ਇਹੀ ਮੇਰੀ ਵੀਡੀਓ ਦਾ ਇੱਕ ਹੀ ਮਤਲਬ ਆ ਕਿ ਅੱਜ ਮਰਦ ਔਰਤ ਦਾ ਦੁਸ਼ਮਣ ਨਹੀਂ ਉਹਨਾਂ ਜਿੰਨੀ ਔਰਤ ਔਰਤ ਦੀ ਦੁਸ਼ਮਣ, ਜਿੰਨੀ ਔਰਤ ਹੀ ਔਰਤ ਤੋਂ ਜੈਲਸੀ ਫੀਲ ਕਰਦੀ ਹੈ। ਅੱਛਾ, ਫਿਰ ਆਪਾਂ ਕੱਲ੍ਹ ਵਾਲੇ ਕੱਲ੍ਹ ਜਾਂ ਪਰਸੋਂ ਵੀਡੀਓ ਪਾਵਾਂਗੇ, ਉਸ ਟੌਪਿਕ ਦੇ ਵਿੱਚ ਆਪਾਂ ਦੱਸਾਂਗੇ ਕਿ ਜ਼ਰੂਰੀ ਨਹੀਂ ਜੇ ਕੋਈ ਕਿਸੇ ਇਨਸਾਨ ਨਾਲ ਵਰਤਦਾ ਉਹ ਗਲਤ ਆ, ਉਹ ਗੰਦਾ ਹੋ ਸਕਦਾ। ਇੱਕ ਨਿੱਜਰ ਅਤੇ ਇਨਸਾਨੀਅਤ ਦਾ ਰਿਸ਼ਤਾ ਵੀ ਬਹੁਤ ਵੱਡਾ ਹੁੰਦਾ। ਕਹਿੰਦੇ ਸ਼ੱਕਾ ਪੂਰ ਦੇ ਅੰਮਾਂ ਦੇ ਜਾਏ ਤੇ ਚਾਚੇ ਤਾਏ ਬਹਿ ਜਾ ਆਖਦੇ। ਜਿਹੜੇ ਨਾਲ ਦੇ ਜੰਮੇ ਭਰਾ ਹੁੰਦੇ ਆ ਨਾ, ਭਰਾ ਭਲਾ ਤੁਹਾਡਾ ਦਿਹਾੜੀਦਾਰ ਆ, ਜੇ ਤੁਹਾਡਾ ਭਰਾ ਤੁਹਾਡੇ ਗੇਟ 'ਤੇ ਆਣ ਕੇ ਖੜ੍ਹ ਗਿਆ ਨਾ, ਉਹਨੇ ਤੁਹਾਡੇ ਸਿਰ 'ਤੇ ਹੱਥ ਧਰਤਾ, ਤੁਹਾਨੂੰ ਲੱਖਾਂ ਨਹੀਂ ਕਰੋੜਾਂ ਨਾਲੋਂ ਵੱਡਾ ਤੋਹਫਾ ਮਿਲੂਗਾ। ਅਤੇ ਪਰ ਜਦੋਂ ਸੱਸ ਆ ਜਿਹੜੀ ਪਿੱਛੋਂ ਆਵਾਜ਼ ਇਹ ਦੇਵੇ, ਤੇਰਾ ਭਰਾ ਆਇਆ ਕੀ ਲੈ ਕੇ ਆਇਆ, ਇਹ ਸੱਚ ਆ ਤਾਂ ਵੀਡੀਓ ਪਵਾਈ ਆ ਕੁੜੀਆਂ ਨੇ, ਤੇਰਾ ਭਰਾ ਆਇਆ ਕੀ ਲੈ ਕੇ ਆਇਆ, ਲਿਫਾਫਾ ਤਾਂ ਮੈਂ ਹੱਥ 'ਚ ਵੇਖਿਆ ਨਹੀਂ, ਫਿਰ ਮੈਨੂੰ ਲੱਗਦਾ ਚੰਦ ਪੈਸੇ ਦੇ ਗਿਆ ਹੋਊਗਾ। ਜੋ ਦੇ ਕੇ ਜਾਂਦਾ ਨਾ ਮਾਤਾ ਜੀ, ਉਹ ਤੁਹਾਡੇ ਸਾਹਮਣੇ ਹੀ ਦੇ ਕੇ ਜਾਂਦਾ, ਕਿਉਂਕਿ ਕਿਸੇ ਦਾ ਘਟਣ ਨੂੰ ਦਿਲ ਨਹੀਂ ਕਰਦਾ ਹੁੰਦਾ। ਇੰਨਾ ਜ਼ਰੂਰ ਸਮਝਿਆ ਕਰੋ ਵੀ ਉਹ ਆਉਂਦੇ ਆ ਨਾਲ ਦੇ ਜੰਮੇ, ਕਿਉਂਕਿ ਇੱਕ ਟੱਬਰ ਦੇ ਜੀਆਂ ਨੇ ਮੁੜ ਕੇ ਦੁਬਾਰਾ ਨਹੀਂ ਮਿਲਣਾ, ਇੱਕ ਟੱਬਰ ਦੇ ਜੀਆਂ ਨੇ ਮੁੜ ਕੇ ਦੁਬਾਰਾ ਜੁੜ ਕੇ ਨਹੀਂ ਬਹਿਣਾ। ਨਾਲ ਦੇ ਜੰਮੇ ਭੈਣ ਭਰਾ ਤੇ ਜਨਮ ਦੇਣ ਵਾਲੇ ਮਾਪੇ ਤੁਹਾਨੂੰ ਦੁਬਾਰਾ ਨਹੀਂ ਮਿਲਣੇ। ਸੋ ਕਦਰ ਕਰਿਆ ਕਰੋ, ਜੇ ਤਿਉਹਾਰ ਆਉਂਦੇ ਆ ਨਾ, ਖੁਸ਼ੀ ਨਾਲ ਉਹਨਾਂ ਨੂੰ ਮਨਾਇਆ ਕਰੋ, ਨਾ ਕਿ ਈਰਖੇ ਦੀਆਂ ਭਾਵਨਾ ਦਿਖਾਇਆ ਕਰੋ। ਜੇਕਰ ਮੇਰੇ ਵਿਚਾਰ ਚੰਗੇ ਲੱਗਦੇ ਆ, ਵਧੀਆ ਲੱਗਦੇ ਆ, ਆਪਣਾ YouTube channel Ramandeep kaur markhai ਉਹਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਇੱਕ ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਧੰਨਵਾਦ ਜੀ।